ਮੈਂ ਮਹਾਸ਼ਾ ਯੁੱਧਵੀਰ ਸਿੰਘ, ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਤੇ ਸ਼੍ਰੀ ਵਾਲਮੀਕ ਜੀ ਦੀ ਸ਼ੋਭਾ ਯਾਤਰਾ ਵਿੱਚ ਆਏ ਹਾਂ। ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇ ਰਿਹਾ, ਖਾਸ ਕਰਕੇ ਸੁਨੀਲ ਗਿੱਲ ਜੀ, ਪੁਸ਼ਪਾ ਗਿੱਲ ਜੀ ਔਰ ਉਹਨਾਂ ਦੇ ਸਾਰੇ ਸਹਿਯੋਗੀਆਂ ਨੂੰ, ਜਿਨ੍ਹਾਂ ਨੇ ਕਿ ਹਰ ਸਾਲ ਹੀ ਇਹ ਸ਼ੋਭਾ ਯਾਤਰਾ ਕੱਢਦੇ ਨੇ ਔਰ ਬੜੇ ਪਿਆਰ ਭਾਵ ਨਾਲ ਸਾਰੀਆਂ ਸੰਸਥਾਵਾਂ ਨੂੰ, ਸਾਰੇ ਸਮਾਜ ਨੂੰ ਬੁਲਾ ਕੇ, ਇਹ ਸਾਰੀਆਂ ਰਾਮਲੀਲਾ ਕਮੇਟੀਆਂ ਨੂੰ, ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ ਬੁਲਾ ਕੇ ਇਹ ਸਾਰੇ ਹੀ ਇੱਥੇ ਵੱਧ ਚੜ੍ਹ ਕੇ ਸ਼ੋਭਾ ਯਾਤਰਾ ਦੀ ਰੌਣਕ ਵਧਾਉਂਦੇ ਆ। ਮੈਂ ਇਹਨਾਂ ਸਾਰਿਆਂ ਨੂੰ ਆਪਣੇ ਅਹ, ਸਭਾ ਵੱਲੋਂ, ਸ੍ਰੀ ਗੁਰੂ ਨਾਭਾ ਧਾਮ ਮਹਾਸਮਿਤੀ ਪੰਜਾਬ ਵੱਲੋਂ ਲੱਖ ਲੱਖ ਵਧਾਈ ਪੇਸ਼ ਕਰਨਾ। ਜੈ ਸ਼੍ਰੀ ਰਾਮ।
ਗੁਰਦਾਸਪੁਰ ਵਾਸੀਆਂ ਨੂੰ ਇਹ ਬਹੁਤ ਬੜੀ ਜਿਹੜੀ ਸ਼ੋਭਾ ਯਾਤਰਾ ਹੈ, ਉਹਦੀ ਕੱਢੀ ਜਾਣ ਦੀ ਵਧਾਈ ਦੇ ਰਹੇ ਹਾਂ। ਇਹ ਸ਼ੋਭਾ ਯਾਤਰਾ ਹਰ ਸਾਲ ਦੇ ਰੂਪ ਦੇ ਵਿੱਚ ਗਿੱਲ ਪਰਿਵਾਰ, ਵਾਲਮੀਕੀ ਸਮਾਜ ਅਤੇ ਸ਼ਿਵ ਸੈਨਾ ਸਮਾਜਵਾਦੀ ਦੁਆਰਾ ਕੱਢੀ ਜਾਂਦੀ ਹੈ। ਆਪ ਸਭ ਦੇ ਸਹਿਯੋਗ ਨਾਲ ਯਾਤਰਾ ਨਿਕਲਦੀ ਹੈ। ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਸਭ ਤੇ ਬਣਾਏ ਰੱਖੇ।
ਅੱਜ ਵਾਲਮੀਕੀ ਸਮਾਜ ਵੱਲੋਂ ਜਿਹੜੀ ਸ਼ੋਭਾ ਯਾਤਰਾ ਗੁਰਦਾਸਪੁਰ ਸ਼ਹਿਰ ਵਿੱਚ ਕੱਢੀ ਜਾ ਰਹੀ ਹੈ, ਉਹਦੇ ਸੰਬੰਧ ਵਿੱਚ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਆਪਣੀ ਗੁਰੂ ਨਾਭਾ ਦਾਸ ਕਮੇਟੀ ਵੱਲੋਂ ਜਿੰਨੇ ਵੀ ਸਾਡੇ ਆਪਣੇ ਸੱਜਣ ਆਏ, ਸ਼ਿਵ ਕੁਮਾਰ ਜੀ, ਅ- ਅਰਵਿੰਦਰ ਜੀ, ਅ, ਅਖਿਲੇਸ਼ ਜੀ, ਅ, ਮਦਨ ਲਾਲ ਜੀ, ਆਪਣੇ ਸੁਰਿੰਦਰ ਜੀ ਆਲੇ ਚੱਕ ਤੋਂ ਆਏ ਨੇ, ਹੋਰ ਯੁੱਧਵੀਰ ਸਿੰਘ ਜੀ, ਸਾਡੀ ਸਮੁੱਚੀ ਟੀਮ ਜਿਹੜੀ ਹੈ ਉਹ ਆਈ ਹੈ। ਅਸੀਂ ਇਹਨਾਂ ਦੇ ਧੰਨਵਾਦੀ ਕਰਦੇ ਹਾਂ ਤੇ ਨਾਲ ਹੀ ਨਾਲ ਜਿਹੜੀ ਹੈ ਸ਼ੋਭਾ ਯਾਤਰਾ ਆ ਰਹੀ ਹੈ, ਉਹਨਾਂ ਦੇ ਸਵਾਗਤ ਵਾਸਤੇ ਅਸੀਂ ਥੋੜਾ ਜਿਹਾ ਸਟਾਲ ਲਾਇਆ ਵਾ ਤੇ ਅਸੀਂ ਸਾਰੇ ਸਮਾਜ ਨੂੰ ਵੱਲੋਂ, ਗੁਰੂ ਨਾਭਾ ਦਾਸ ਦੀ ਕਮੇਟੀ ਵੱਲੋਂ, ਵਾਲਮੀਕੀ ਅ, ਸਮਾਜ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਪਹਿਲੀ
ਸੋ ਇੱਥੇ ਇਕੱਤਰ ਹੋਈਆਂ ਸਾਰੀਆਂ ਸਮੂਹ ਸੰਗਤਾਂ ਨੂੰ ਮੇਰੇ ਵੱਲੋਂ, ਤੁਹਾਡੇ ਸੇਵਾਦਾਰ ਸਨੀ ਗਿੱਲ ਵੱਲੋਂ ਨਿੱਘੀ ਜੀ ਆਇਆਂ ਨੂੰ ਆਖਦਾ ਤੇ ਸਾਰੇ ਧਾਰਮਿਕ, ਸਮਾਜਿਕ ਤੇ ਸ਼ਹਿਰ ਦੇ ਸਾਰੇ ਸੰਗਠਨਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੋ ਇਹ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਸਮਾਜ ਦਲ ਤੇ ਸ਼ਿਵ ਸੈਨਾ ਸਮਾਜਵਾਦੀ ਦੇ ਸਾਂਝੇ ਤੌਰ ਤੇ ਕੱਢੀ ਜਾਂਦੀ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਸੋ ਭਗਵਾਨ ਵਾਲਮੀਕੀ ਜੀ ਆਸ਼ੀਰਵਾਦ ਦਿੰਦੇ ਨੇ ਕਿ ਅਸੀਂ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਚੰਗੀ ਹੋਂਦ ਲੈ ਕੇ ਬੈਠੇ ਹਾਂ। ਸੋ ਅੱਜ ਉਹਨਾਂ ਦੀ ਬਦੌਲਤ ਲਗਾਇਆ ਹੋਇਆ ਇਹ ਬੂਟਾ ਵਾ। ਉਸ ਦੇ ਨਾਲ ਹੀ ਇਸ ਕਹਿੰਦੇ ਹੁੰਦੇ ਕਿ ਜਦੋਂ ਇੱਕ ਜੜ ਲਗਾਈ ਜਾਂਦੀ ਹੈ ਤੇ ਉਹ ਕਾਫੀ ਫੈਲਦੀ ਆ। ਸੋ ਐਵੇਂ ਹੀ ਫੈਲਦੇ ਫੈਲਦੇ ਸਾਡੇ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਸੰਸਥਾਵਾਂ ਦੇ ਨਾਲ ਸਾਡੀਆਂ ਜੜ੍ਹਾਂ ਬਣੇ ਤੇ ਅੱਜ ਇਹ ਮਜ਼ਬੂਤ ਪੌਦਾ ਸਾਬਿਤ ਹੋਇਆ ਜੀ ਪੂਰੇ ਗੁਰਦਾਸਪੁਰ ਦੇ ਵਿੱਚ।